ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ ਹਾਂ। ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਦਸ਼ਮੇਸ਼ ਦਾ ਸੁਪਰ ਸੀਡਰ ਵਿਕਾਊ ਹੈ ਜੀ, 2022 ਮਾਡਲ, ਏਰੀਆ ਪੰਕੋਰੀਆ, ਰੇਟ 1,70,000। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਲੈ ਸਕਦੇ ਹੋ। ਫੋਨ ਨੰਬਰ ਨੋਟ ਕਰ ਲਓ, 9809870855। ਇਸ ਨੰਬਰ ਤੇ ਫੋਨ ਕਰਕੇ ਦਸ਼ਮੇਸ਼ ਦਾ ਸੁਪਰ ਸੀਡਰ 2022 ਮਾਡਲ 1,70,000 ਰੁਪਏ ਚ ਖਰੀਦ ਸਕਦੇ ਹੋ। Mahindra 475 tractor ਵਿਕਾਊ ਆ, 2007 model, Odisha number, area Muktsar. Odisha number ਹੈ ਜੀ, ਮੁਕਤਸਰ ਏਰੀਆ, ਰੇਟ 1,65,000। ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ ਹੋ, 9859986855। ਇਸ ਨੰਬਰ ਤੇ ਫੋਨ ਕਰਕੇ ਤੁਸੀਂ Mahindra 475 tractor 2007 model, Orissa number 1,65,000 ਚ ਖਰੀਦ ਸਕਦੇ ਹੋ। Mahindra 275 ਵੀ ਭੂਮੀ ਪੁੱਤਰ tractor ਵਿਕਾਊ ਹੈ ਜੀ, 2001 ਮਾਡਲ, ਏਰੀਆ ਅੰਬਾਲਾ ਹਰਿਆਣਾ, 90% ਟਾਇਰਾਂ ਦੀ ਕੰਡੀਸ਼ਨ। ਅਗਲੇ ਹੈਗੇ ਨੇ ਟਾਇਰ 50%, ਪਿਛਲੇ ਟਾਇਰ 90% ਨੇ, ਅਗਲੇ ਟਾਇਰ 50% ਨੇ, ਰੇਟ 1,65,000 ਹੈ ਜੀ, 2001 ਮਾਡਲ ਹੈ। 99914 83015, ਦੂਜਾ ਨੰਬਰ 94166 83015। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ Mahindra tractor ਹੈ ਜਿਹੜਾ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਬੁਲਟ ਵਿਕਾਊ ਹੈ ਜੀ। ਇਸ ਵੀਰ ਨੇ ਕੋਈ ਵੀ ਬੁਲਟ ਬਾਰੇ ਜਾਣਕਾਰੀ ਨਹੀਂ ਦਿੱਤੀ, ਤੁਸੀਂ ਫੋਨ ਤੇ ਹੀ ਲੈ ਸਕਦੇ ਹੋ। 99964 64282, 99964 64282। ਇਸ ਨੰਬਰ ਤੇ ਫੋਨ ਕਰਕੇ ਬੁਲਟ ਬਾਰੇ ਬਣਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇੱਕ ਹੋਰ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦੇ ਹੋ ਤਾਂ ਜਾਣਕਾਰੀ ਸਾਰੀ ਪ੍ਰੋਪਰ ਭੇਜਿਆ ਕਰੋ ਜੀ, ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਫੈਂਟ farmtrac tractor ਵਿਕਾਊ ਹੈ ਜੀ, 2008 ਮਾਡਲ ਹੈ, ਪੰਜਾਬ ਨੰਬਰ, ਨਵੇਂ ਟਾਇਰ, 3 ਲੱਖ ਰੁਪਏ ਰੇਟ ਰੱਖੇ ਗਏ, ਏਰੀਆ ਮੁਕਤਸਰ, ਕੰਡੀਸ਼ਨ ਜਮਾ ਓਕੇ ਜੀ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਡੀਲ ਕਰ ਸਕਦੇ ਹੋ। 3 ਲੱਖ ਰੁਪਏ ਰੱਖੇ ਗਏ ਰੇਟ ਇਹਦਾ, 8 ਮਾਡਲ ਹੈ। 9877971724, ਇਸ ਨੰਬਰ ਤੇ ਫੋਨ ਕਰਕੇ 65 farmtrac tractor 2008 model 3 lakh ਰੁਪਏ ਚ ਖਰੀਦ ਸਕਦੇ ਹੋ। ਕਿਵੇਂ ਲੱਗੀ ਵੀਡੀਓ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਪਸੰਦ ਆਈ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਟੈਂਡਰਡ 450 tractor ਵਿਕਾਊ, 2004 ਮਾਡਲ, ਇੰਜਨ ਗੇਅਰ ਦਾ ਓਕੇ, ਰੇਟ 1,80,000, ਏਰੀਆ ਜੈਤੋ। ਸਭ ਤੋਂ ਪਹਿਲਾਂ ਤੁਸੀਂ ਕੰਡੀਸ਼ਨ ਦੇਖੋ, ਵੀਡੀਓ ਬਹੁਤ ਸੋਹਣੀ ਬਣਾਈ ਹੈ, ਚਾਰ ਚੁਫੇਰੋਂ ਵੀਡੀਓ ਬਣਾ ਕੇ ਭੇਜੀ ਵੀਰ ਨੂੰ, ਤੁਸੀਂ ਦੇਖ ਸਕਦੇ ਹੋ ਜੀ। ਏਰੀਆ ਜੈਤੋ, ਰੇਟ 1,80,000, ਇੰਜਨ ਗੇਅਰ ਦਾ ਓਕੇ, 2004 ਮਾਡਲ ਹੈ।
78378 70424, ਇਸ ਨੰਬਰ ਤੇ ਫੋਨ ਕਰਕੇ ਸਟੈਂਡਰਡ 450 ਟਰੈਕਟਰ 1,80,000 ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਨੂੰ ਮਿਲ ਸਕੇ। Massey 2635 4x4 tractor ਵਿਕਾਊ ਹੈ, ਏਰੀਆ ਰਾਮਪੁਰਾ ਫੂਲ, ਰੇਟ 6,70,000 ਰੁਪਏ, 6,70,000 ਰੁਪਏ ਰੇਟ ਰੱਖਿਆ ਗਿਆ। 4x4 Massey 2635 tractor ਵਿਕਾਊ ਹੈ ਜੀ, ਰਾਮਪੁਰਾ ਫੂਲ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। 87288 30012, ਇਸ ਨੰਬਰ ਤੇ ਫੋਨ ਕਰਕੇ Massey 2635 4x4 tractor ਤੁਸੀਂ 6,70,000 ਖਰੀਦ ਸਕਦੇ ਹੋ ਜੀ। arjun 605 ਟਰੈਕਟਰ ਵਿਕਾਊ ਆ, 2009 model, power steering, 2009 model, power steering, reverse PTO, rate 2,95,000, area Gurdaspur, Gurdaspur area ਜੀ। 2,95,000 ਰੇਟ ਰੱਖੇ ਗਏ, 9 ਮਾਡਲ ਹੈ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ। 81468 28744, ਇਸ ਨੰਬਰ ਤੇ ਫੋਨ ਕਰਕੇ ਤੁਸੀਂ arjun 605 ਟਰੈਕਟਰ ਹੈ ਜਿਹੜਾ 2,95,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ 11 ਬਾਈ 6.5, ਰੇਟ 1,80,000 ਰੁਪਏ ਰੱਖਿਆ ਗਿਆ ਜੀ। ਫੁੱਲ ਹੈਵੀ ਹੈ, ਬੇਦਾਗ ਟਾਇਰ ਨੇ, ਏਰੀਆ ਬਰਨਾਲਾ। 91150 14851, 91150 14851, ਇਸ ਨੰਬਰ ਤੇ ਫੋਨ ਕਰਕੇ 11 ਬਾਈ 6.5 ਦੀ ਟਰਾਲੀ 1,80,000 ਚ ਖਰੀਦ ਸਕਦੇ ਹੋ। ਵੀਰਾਂ ਨੂੰ ਬੇਨਤੀ ਜੀ, ਅਸੀਂ ਇੰਨੀ ਮਿਹਨਤ ਕਰਕੇ ਤੁਹਾਡੇ ਲਈ ਵੀਡੀਓ ਬਣਾਉਣੇ ਆ, ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਇਹ ਚੀਜ਼ਾਂ ਜਲਦੀ ਸੇਲ ਹੋ ਸਕਣ। ਕੋਰੀਆ ਦੀ ਬਣੀ ਵਧੀਆ ਸਪਰੇਅ ਵਾਲੀ ਪਾਈਪ ਤੇ ਵਧੀਆ ਸਪਰੇਅ ਵਾਲਾ ਪੰਪ ਲੈਣ ਦੇ ਲਈ ਸੰਪਰਕ ਕਰੋ, ਏਰੀਆ ਪਾਤੜਾਂ, 98149 57001, 98149 57001, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਪਾਈਪ ਹੈ ਜਿਹੜੀ ਕੋਰੀਆ ਦੀ ਬਣੀ ਅਤੇ ਪੰਪ ਇਹਨਾਂ ਵੀਰਾਂ ਕੋਲੋਂ ਖਰੀਦ ਸਕਦੇ ਹੋ। ਏਰੀਆ ਹੈਗਾ ਜੀ ਪਾਤੜਾਂ। ਨੰਬਰ ਇੱਕ ਵਾਰ ਫਿਰ ਨੋਟ ਕਰ ਲਓ, 98149 57001। arjun 605 ਟਰੈਕਟਰ ਵਿਕਾਊ ਹੈ ਜੀ, 2014 model, Punjab number, engine gear ਦਾ ਓਕੇ ਹੈ, ਏਰੀਆ ਪਿੰਡ ਦੀਪਗੜ੍ਹ ਬਰਨਾਲਾ, ਰੇਟ 4,35,000। ਬਾਕੀ ਜਮਾਂ ਕੰਡੀਸ਼ਨ ਦਾ ਓਕੇ ਟਰੈਕਟਰ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। 435 ਰੇਟ ਰੱਖੇ ਗਏ ਜੀ। 98721 35250, 98721 35250, ਇਸ ਨੰਬਰ ਤੇ ਫੋਨ ਕਰਕੇ arjun 605 tractor 2014 model, Punjab number 4,35,000 ਦੇ ਵਿੱਚ ਡੀਲ ਕਰ ਸਕਦੇ ਹੋ।
sonalika 60 RX tractor ਵਿਕਾਊ ਆ, 2012 ਮਾਡਲ, ਫਸਟ ਓਨਰ, 4.5 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਟਾਇਰ ਨਵੇਂ ਨੇ। ਏਰੀਆ ਜੀ ਅੰਮ੍ਰਿਤਸਰ। 98157 03021, 98157 03021, ਇਸ ਨੰਬਰ ਤੇ ਫੋਨ ਕਰਕੇ sonalika 60 RX tractor 2012 model, first owner, 4.5 lakh ਰੁਪਏ ਦੇ ਵਿੱਚ ਤੁਸੀਂ ਡੀਲ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਤਕਸੀਮ ਟੱਕ। 12 ਕਿੱਲੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ ਨੇ, ਤਕਸੀਮ ਟੱਕ ਹੈ, 18 ਫੁੱਟ ਰੋਡ ਦਾ ਫਰੰਟ ਹੈ, ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ। ਰੇਟ 40 ਲੱਖ ਰੁਪਏ ਕਿੱਲੇ ਦਾ। ਏਰੀਆ ਰਾਏਕੋਟ, ਲੁਧਿਆਣਾ। 98727 84692, 98727 84692, ਇਸ ਨੰਬਰ ਤੇ ਫੋਨ ਕਰਕੇ 12 ਕਿੱਲੇ ਜ਼ਮੀਨ 40 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰਦੇ ਆ ਰਹੇ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਹੋ ਜੀ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਲਾਈਕ ਕਰਦਿਆ ਕਰੋ ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੇ ਜਾਂ ਕੋਈ ਗੱਡੀਆਂ ਚਾਹੀਦੀਆਂ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ। ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ। ਐਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।